ਲੋਹੜੀ ਦੀਆਂ ਤੁਹਾਨੂੰ ਵਧਾਈਆਂ। ਤੇ ਮੈਂ ਧੀ ਦੀ
ਮੈਂ ਧੀ ਦੀ ਤਾਂ ਫਿਰ ਸਾਡੇ ਵੱਲੋਂ।
ਚਲੋ ਜੀ, ਐਕਸ਼ਨ।
ਹਾਂ।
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 ਹਾਂ, ਚਲੋ।
ਐ ਬਸ ਐ ਛੱਡ ਦੋ, ਐ ਲੱਗਦਾ ਵੀ ਪਾ ਤੇ। ਬੋਲੋ ਜੀ।
ਪਿੱਛਰ ਆ ਦਲਿੱਦਰ ਜਾ, ਦਲਿੱਦਰ ਦੀ ਗੱਲ ਚੁੱਲ੍ਹੇ ਪਾ।
ਹੂੰ ਤੁਸੀਂ ਹੁਣ ਮੇਰੀ ਗੱਲ ਸੁਣ ਰਹੇ ਹੋ ਨਾ? ਤੁਸੀਂ ਜੋ ਇਹਨੂੰ ਦੱਸੋ ਬਾਈ ਦੀ ਗੱਲ ਸੁਣ ਰਹੇ ਹੋ।
ਬੋਲ ਦੋ ਕੁਝ ਵੀ।
ਫਿਰ ਮੇਰੇ ਵੱਲੋਂ ਉਹੀ ਡਾਇਲੋਗ ਫਿਰ।
ਤੁਸੀਂ ਬੋਲ ਦੇ, ਬੋਲ ਦੇਣਾ, ਤੂੰ ਬੋਲ।
ਫਿਰ ਬਾਈ ਤੂੰ ਕਿਉਂ ਪੜਾ ਰਿਹਾ? ਇਹ ਤਾਂ ਗਹਾਰੀ ਹੈ ਛੋਟੀ। ਅੱਜ ਉਹ ਟਾਈਮ ਯਾਦ ਆ ਗਿਆ ਮੇਰੇ ਨਾਲ ਕੀ ਸਾਰਾ ਸਾਂਝਾ ਲਾਉਂਦੀ ਗਹਾਰਾ ਏਡਾ ਬੜਾ। ਸਾਂਝਾ ਕੋਈ ਮਰੂੰਡੇ ਲਿਆਉਂਦੀ, ਕੋਸਣ ਵਾਲੇ ਗਾਣੇ ਗਾਉਂਦੇ।
ਅੱਜ ਕੱਲ ਤਾਂ ਬਾਈ ਉਹ ਟਾਈਮ ਨਹੀਂ ਰਿਹਾ।
ਹੁਣ ਤਾਂ ਬੱਠਲਾਂ ਚ ਆ ਗਈ ਕਰਾਂ ਕੁਛ।
ਹਾਂ, ਬੱਠਲਾਂ ਦੀ ਬੱਠਲ ਵੀ ਬਹੁਤ ਘੱਟ ਯੂਜ਼ ਕਰਦੇ, ਰੋਟੀਆਂ ਪਕਾ ਕੇ ਉਸ ਤੋਂ ਬਾਅਦ ਚੁੱਲ੍ਹੇ 'ਤੇ ਪਈ ਹੁੰਦੀ ਅੱਗ ਮਾੜੀ ਜਿਹੀ, ਬਸ ਪਾਇਆ।
ਸਾਡੇ ਗਏ ਲੋਕ ਲੋਹੜੀ ਲੂੜੀ ਤਾਂ ਮਨਾਉਣੀ ਹਟ ਗਏ ਬਹੁਤ ਘੱਟ।
ਬਸ ਰਾਜੂ ਤੇਰਾ।
ਨਹੀਂ, ਸਾਡੇ ਤਾਂ ਪੂਰਾ ਚੱਲਦਾ ਕੰਮ, ਸਾਡੇ ਕੋਈ
ਚੱਲਦੀ ਤਾਂ ਸਾਡੇ ਵੀ ਆ, ਪਰ ਜਿਹੜੇ ਵੱਡੇ ਸ਼ਹਿਰ ਨੇ ਉੱਥੇ ਘਟ ਗਿਆ ਕੰਮ ਇਹ। ਆਪਾਂ ਜਿਹੜੇ ਪਿੰਡੂ ਏਰੀਏ ਜਾ ਕੇ ਆਪਣਾ ਚੱਲ ਰਿਹਾ ਇਹ।
ਇਹਨੂੰ ਯਾਦ ਕਰਦੇ ਬਾਈ, ਭੁੱਲ ਜੂ ਇਹ।
ਨਹੀਂ ਭੁੱਲਦਾ, ਕੋਈ ਗੱਲ ਨਹੀਂ, ਯਾਦ ਕਰਾਵਾਂ।
ਭੁੱਲ ਗਿਆ ਤਾਂ ਕਟਿੰਗ ਚ ਲੈ ਲਾਂਗੇ।
ਬਸ ਆਹੀ ਕਹਿਣਾਗਾ, ਆਓ ਬਾਈ ਜੀ ਬੈਠੋ।
ਕਿਰਾ ਮੱਚ ਨਾ ਜਾਵੇ ਫਿਰ ਸਾਰੀ।
ਪਰ ਇੱਕ ਗੱਲ ਸਮਝ ਨਹੀਂ ਆਈ, ਕੁੜੀਆਂ ਦੀ ਲੋਹੜੀ ਕੌਣ ਮਨਾਉਂਦਾ? ਮੁੰਡੇ ਸਾਰੇ ਮਨਾਉਂਦੇ ਨੇ। ਉਹ ਕਹਿੰਦਾ ਬਾਈ ਜੀ ਕੁੜੀਆਂ ਦੇ ਮੁੰਡੇ 'ਚ ਕੋਈ ਫਰਕ ਨਹੀਂ ਚਾਹੀਦਾ। ਅੱਜ ਤਾਂ ਮੈਂ ਕੁੜੀ ਲੋਹੜੀ ਮਨਾਈ ਹੈ, ਕੱਲ੍ਹ ਨੂੰ ਮੈਂ ਕੁੜੀ ਨੂੰ ਪੜ੍ਹਾਉਂ ਲਿਖਾਊਂਗਾ ਤੇ ਨੌਕਰੀ ਵੀ ਲਵਾਉਂਗਾ। ਫਿਰ ਮੈਂ ਤੁਹਾਨੂੰ ਕਹਿਣਾ ਬਾਈ ਜੀ, ਇਹ ਤਾਂ ਘਰ ਦੀ ਇੱਜ਼ਤ ਹੁੰਦੀ ਹੈ, ਘਰੇ ਠੀਕ ਲਾ ਦੂੰਗਾ।
ਤੈਨੂੰ ਦੇਖੋ ਸਾਡੇ।
ਖੰਡ ਵਿਖਾ, ਖੰਡ ਵਿਖਾ।
ਜਵਾਕ ਚੁੱਪ ਕਰਾ। ਨਹੀਂ ਨਹੀਂ, ਮੈਂ
ਚੱਲ।
ਹਾਂ, ਤੁਹਾਨੂੰ ਕਟਿੰਗ ਤੋਂ ਦੱਸਾਂਗੇ।
ਆਈ ਨਹੀਂ ਫਿਰ।
ਮੈਂ ਤੁਹਾਨੂੰ ਆਓ ਬਾਈ ਜੀ, ਬੈਠੋ ਤੁਸੀਂ।
ਮੈਂ ਪੈਸੇ ਜੋ ਆ ਕੇ ਦੀ
Very hard working. Happy Bathinda ਜੀ ਅੱਗ ਬਾਲ ਰਹੇ।
ਹਵਾ ਚੱਲ ਗਈ।
ਅਚਾਰ ਪੂਰੇ ਗਰਮ ਹੈ ਪਰ ਅੱਗ ਨਹੀਂ ਬਲ ਰਹੀ।
ਨਜ਼ਰ ਲੱਗ ਗਈ ਹੋਈ।
ਹਾਂ, ਬੁਝ ਗਈ ਆ ਪੂਰੀ ਅੱਗ, ਬੁਝ ਗਈ ਆ ਪੂਰੀ।
ਨਹੀਂ, ਉਹ ਤਾਂ ਇਹ ਵੀਡੀਓ ਬੰਦ ਨਹੀਂ ਲੱਗੀ।
ਕਾਗਜ਼ ਹੀ ਗਿੱਲਾ ਪਿਆ ਇਹ ਜਿਉਂਦਾ ਪਹੁੰਚਣਾ ਮੈਂ।
ਨਾ ਵੇਖ ਲਾ।
ਇਹ ਇੱਕ ਸਾਡਾ ਹੀਰੋ।
ਆ ਚੱਲ ਗਿਆ ਪਾਪਾ। ਕਿਹੜਾ ਮਰੀ ਚੱਲੇ ਨੇ? ਨਹੀਂ ਚੱਲਿਆ।
ਉਹ ਕਰ ਲੋ ਰਿਹਰਸਲ ਮਾਰ ਲਓ ਇੱਕ ਵਾਰੀ ਇਹਨਾਂ ਨੂੰ।
ਲੈਣਾ ਤਾਂ ਕਟਿੰਗ ਕਟਿੰਗ ਕਰ ਲਓ।
ਲੋਹੜੀ
ਆਓ ਬਾਈ ਜੀ।
ਮੁੰਡੇ ਦੀ ਤਾਂ ਹਰੇਕ ਹੀ ਮਨਾਉਂਦੇ ਆ।
ਉਹ ਮੈਂ ਉਹ ਮੈਂ ਅਪਲਾਈ ਕਰੂੰਗਾ ਨਾ ਮੁੰਡਾ।
ਇਹਨਾਂ ਨੇ ਕਹਿਣਾ।
ਮੈਂ ਇਹਨਾਂ ਦਾ ਮਤਲਬ ਤੁਸੀਂ ਪਹੁੰਚੇ ਸਾਡੇ ਸੱਦੇ ਤੇ, ਬਹੁਤ ਬਹੁਤ ਧੰਨਵਾਦ। ਇਹ ਵੀ ਕਹਿ ਸਕਦੇ ਨਾਲ ਹਨਾ ਕਿ ਤੁਸੀਂ ਸੱਦਾ ਦਿੱਤਾ ਨਾ।
ਤੇ ਇਹਨਾਂ ਨੇ ਦਿੱਤਾ ਸਾਨੂੰ।
ਹਾਂ ਜੀ।
ਉਹ ਲੈ ਕੇ ਕਿਹੜਾ ਜਾ ਪੈਣਾ ਥੱਲੇ ਗੀਜ਼ਰ ਆ ਦੂਜਾ। ਓਏ ਠੰਡ ਲੱਗਦੀ ਆ ਹੁਣ।
ਮੇਰਾ ਜਿਗਰਾ ਵੇਖੋ ਵੀ ਮਤਲਬ ਮੈਂ ਆਪ ਨਹੀਂ ਆ ਰਿਹਾ ਵੀਡੀਓ 'ਚ, ਸਾਰਿਆਂ ਦੀ ਸੇਵਾ ਕਰ ਰਿਹਾ ਵੀ ਵੀ ਵੱਧ ਤੋਂ ਵੱਧ ਦੇਖ।
ਆਏ ਆ ਨਾ, ਤੇਰੀ ਵੀਡੀਓ ਬਣਾਈ ਸੀ ਸਾਡੇ ਚੈਨਲ ਤੇ ਪਊਗੀ, ਤੂੰ ਕਹੇਗਾ ਮੇਰੀ ਬਣੀ ਹੋਈ ਆ।
ਹਾਂ ਹਾਂ, ਨਹੀਂ ਇਹ ਇਹ ਪਾਊਗੀ ਮੇਰੇ ਤੇ।
ਆਹ ਉੱਥੋਂ ਮੰਗਾਵਾਂਗੇ ਅਸੀਂ।
ਇਹੋ ਹੀ ਤਾਂ ਰਾਜਨੀਤੀ ਆ, ਆਪ ਆਉਣਾ ਨਹੀਂ ਆ ਸਾਹਮਣੇ ਤੇ ਹੈ ਵਪਾਰੀ ਮੱਤ ਇਹੋ ਹੀ ਆ ਵੀ ਆਪ ਨਹੀਂ ਕੰਮ ਕਰਨਾ, ਲੋਕਾਂ ਦਾ ਕਰਾਉਣਾ।
ਨਾ ਬੜਾ ਰਿਹਾ ਕਰ, ਕਈ ਵਾਰੀ ਵਪਾਰੀ ਨੂੰ ਖਤਰਾ ਵੀ ਹੋ ਜਾਂਦਾ ਹੈ, ਵਪਾਰ ਮਹਿੰਗਾ ਵੀ ਪੈ ਜਾਂਦਾ ਵਪਾਰੀ ਆ।
ਹਾਂ। ਸਸਤੇ ਕੰਮਾਂ ਦਾ ਤੇ ਸ਼ੌਂਕ ਹੀ ਨਹੀਂ ਰੱਖਦੇ।
ਬਸ ਇੰਨੀ ਬਹੁਤ ਆ ਯਾਰ ਹੈਪੀ।
ਖੜ ਜਾ, ਚੱਲਣ ਦੇ ਥੋੜੇ ਜੀ।
ਹੈਪੀ ਦੇ ਰੱਖਣ ਦੇ ਸ਼ਾਟ ਮੈਨੂੰ।
ਆਹੋ, ਪਾਥੀਆਂ ਹੀ ਚੱਕ ਕੇ ਲੈ ਜਾਂਗੇ। ਰਬੜ ਦਾ ਬੱਠਲ, ਪਲਾਸਟਿਕ ਦਾ ਬੱਠਲ ਪਿਆ। ਨਹੀਂ, ਪਲਾਸਟਿਕ ਦਾ ਬੱਠਲ ਪਿਆ ਨਾ ਆਪਣੇ ਕੋਲੇ, ਚੱਕ ਲਿਆ।
ਪਲਾਸਟਿਕ ਦਾ ਕਿਉਂ ਆ? ਪਲਾਸਟਿਕ ਦਾ ਬਚਾਉਣਾ ਅੰਮੀ ਗੈਸ ਸਿਲਵਰ ਦਾ ਪਿਆ ਦੇਖ ਲੈ, ਗੱਲਾਂ ਦੇ ਕਰਦਾ।
ਲੋਹੜੀ ਦਾ ਟਾਈਮ।
ਇਹ ਲੋਹੜੀ ਜੀ ਆ, ਕੁੜੀ ਉੱਪਰੋਂ ਤੀਜੀ ਮੰਜ਼ਲ ਤੋਂ ਡਿੱਗੀ ਸੀ ਤੇ ਮਹਾਰਾਜ ਨੇ ਸਹੀ ਸਲਾਮਤ ਇਹਨੂੰ ਰੱਖਿਆ ਤੇ ਇਸੇ ਖੁਸ਼ੀ 'ਚ ਅਸੀਂ ਲੋਹੜੀ ਮਨਾਉਣ ਡੇ ਆ।
ਰਾਜੂ ਦੇ ਬੱਠਲ ਵੀ।
ਆਪਾਂ ਕੀ ਜੇ
ਵਾਧੂ ਦਾ ਚਾਰ ਪੰਜ ਸੌ ਵੱਧ ਕੇ ਨਹੀਂ ਵੀ।
ਰੋਲ।
ਦੁਬਾਰੇ ਬਸ ਐਂ ਪਾ ਦੋ, ਉਹ ਬਾਈ ਲਵੇ ਹੈਗੇ ਨੇ, ਹੱਸੇ ਨਾ, ਬਸ ਸੀਰੀਅਸ ਹੋ ਕੇ।
ਬਸ ਸੀਰੀਅਸ ਹੋ ਕੇ।
ਚਲੋ ਜੀ।
ਉਹ ਕਰ ਦਿਓ ਆਪ ਜੜ ਪੈਦਲ ਇੱਧਰ।
ਮਾਈਕ ਦੇ ਦੋ ਨਾ ਉਹਨੂੰ ਪਹਿਲਾਂ।
ਦਿੱਤਾ ਹੈ।
ਚਲੋ ਜੀ, ਚੱਲ lovely, ਤੂੰ ਬੋਲੇ ਨਾ ਬੋਲ, ਇਹ ਹੱਸਦੇ ਆ।
ਮੈਂ ਹੁਣ ਉਹੀ ਜੀ।
ਉਹ ਇੱਧਰ ਦਲੀਦਰ ਵਾਲਾ।
ਇੱਧਰ ਇੱਧਰ ਆ ਬੋਲ।
ਹਾਂ, ਇੱਧਰ ਇੱਧਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ।
ਚਲੋ ਜੀ।
ਹਾਂ ਜੀ।
ਇੱਧਰ ਆ ਦਲਿੱਦਰ ਜਾ, ਦਲਿੱਦਰ ਦੀ ਜਲ ਚੁੱਲ੍ਹੇ ਪਾ।
ਕੈਮਰਾ, ਓਏ ਹਾਈ, ਕੈਮਰਾ ਵੀ।
ਇੱਧਰ ਆ ਦੇਖੋ।
ਕੈਮਰਾ ਲੁਕ ਨਹੀਂ।
ਇੱਧਰ ਬਾਈ, ਸਾਡੇ ਵੀ ਨਿਗਾਹ ਰੱਖੋ, ਸਾਡੇ ਵੀ ਨਿਗਾਹ ਰੱਖੋ।
ਹੱਸੋ ਨਾ।
ਸਤਿ ਸ੍ਰੀ ਅਕਾਲ ਤੁਹਾਡਾ।
ਨਹੀਂ ਨਹੀਂ, ਉਹ ਤਾਂ ਹੋ ਗਿਆ ਜੀ, ਬਸ ਇੰਨਾ ਬੋਲੋ ਬਾਈ ਜੀ।
ਖੜ ਜਾ, ਖੜ ਜਾ ਯਾਰ, ਨਹੀਂ ਨਹੀਂ ਯਾਰ, ਐਂ ਕਦੋਂ ਕਰਦਾ ਇਹ ਸਾਰਾ ਸੁਭਾਅ ਹੀ ਇਹੋ ਜਿਹਾ ਇਹਦਾ।
ਉਹ ਨਹੀਂ,
ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਆ, ਤੁਸੀਂ ਸਾਡੇ ਸੱਦੇ ਤੇ ਆਏ ਹੋ।
ਬਾਈ ਜੀ, ਤੁਹਾਡਾ ਬਹੁਤ ਬਹੁਤ
ਬਸ ਯਾਰ।
ਬਹੁਤ ਬਾਈ ਜੀ।
ਚੁੱਪ ਕਰੋ।
ਨੌਰਮਲ ਗੱਲ ਹੈ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਨੌਰਮਲ ਗੱਲ ਹੈ ਜੀ।